ਬੀਤੇ ਦਿਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਮਾਮਲੇ 'ਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਦੋ ਸਿੱਖ ਨੌਜਵਾਨਾਂ ਦੀ ਰਿਹਾਈ ਲਈ ਪਿੰਡ ਪੰਜਗਰਾਈ ਖੁਰਦ ਤੋਂ ਸਿੱਖ ਜਥੇਬੰਦੀਆਂ ਅਤੇ ਸਿੱਖ ਸੰਗਤਾਂ ਵੱਲੋਂ ਸ਼ਾਂਤਮਈ ਰੋਸ ਮਾਰਚ ਕੱਢਿਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਮਾਮਲੇ 'ਚ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਜਾਂਚ ਦੌਰਾਨ ਪੰਜਗਰਾਈ ਖੁਰਦ ਦੇ ਦੋ ਸਕੇ ਭਰਾ rupinder singh khalsa ਅਤੇ ਜਸਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਦੋਸ਼ੀ ਮੰਨਿਆ ਗਿਆ ਸੀ। ਪਰੰਤੂ ਦੂਜੇ ਪਾਸੇ ਪਿੰਡ ਦੀ ਪੰਚਾਇਤ ਅਤੇ ਸਮੂਹ ਪਿੰਡ ਵਾਸੀ ਇਸ ਦਾਅਵੇ ਨੂੰ ਝੂਠਾ ਕਰਾਰ ਦੇ ਰਹੇ ਨੇ।
ਇਹ ਸਰਕਾਰ ਦੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ, ਸਿੱਖ ਕੌਮ ਦੇ ਉੱਪਰ ਧੱਬਾ ਲਾਉਣ ਵਾਸਤੇ, ਕੌਮ ਨੂੰ ਬਦਨਾਮ ਕਰਨ ਵਾਸਤੇ ਝੂਠੀ ਸਰਕਾਰ ਤੇ ਝੂਠੇ ਉਹਨਾਂ ਦੇ ਪ੍ਰਸ਼ਾਸਨ ਨੇ ਇਹ ਦੋਸ਼ ਲਾਇਆ। ਅਸੀਂ ਸਾਰੇ ਸਿੰਘ ਦਾਅਵਾ ਕਰਦੇ ਹਾਂ ਕਿ ਉਹ ਸਾਡੇ ਵੀਰ ਆ, ਗੁਰਬਾਣੀ ਪੜ੍ਹਨ ਵਾਲੇ ਆ, ਅੰਮ੍ਰਿਤਧਾਰੀ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰ ਵਿਸ਼ਵਾਸ ਤੇ ਮੰਨਣ ਵਾਲੇ ਆ। ਸਿੱਖ ਇਹੋ ਜਿਹੀ ਕਾਲੀ ਕਰਤੂਤ ਨਹੀਂ ਕਰਦਾ, ਭਾਵੇਂ ਉਹਦੇ ਕਿਉਂ ਨਾ ਕੇਸ ਦਾੜ੍ਹੀ ਵੀ ਕੱਟੇ ਹੋਣ, ਉਹ ਵੀ ਆਪਣੇ ਗੁਰੂ ਦੀ ਨਰਾਦਰੀ ਅੱਖਾਂ ਨਾਲ ਵੇਖਦਾ ਨਹੀਂ, ਕੰਨਾਂ ਨਾਲ ਸੁਣਨਾ ਨਹੀਂ, ਹੱਥ ਦੇ ਨਾਲ ਬੇਅਦਬੀ ਕਰਨੀ ਬਹੁਤ ਦੂਰ ਦੀ ਗੱਲ ਆ। ਆਪਾਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਨਰਾਦਰੀ ਦੇ ਸੰਬੰਧ ਵਿੱਚ ਕਲੀਨ ਸ਼ੇਵ ਸਿੱਖ ਪਰਿਵਾਰਾਂ ਦੇ ਬੱਚੇ ਆਪਣੇ ਪਰਿਵਾਰ, ਘਰ, ਕਾਰੋਬਾਰ ਨੂੰ ਛੱਡ ਕਰਕੇ ਤੇ ਸੜਕਾਂ ਤੇ ਉਤਰੇ ਆ। ਇੱਥੇ ਸਿੱਧ ਹੁੰਦਾ ਕਿ ਸਰਕਾਰ ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਛੁਪਾਉਣ ਦਾ ਯਤਨ ਕਰਦੀ ਆ, ਸਿੱਖ ਕੌਮ ਨੂੰ ਬਦਨਾਮ ਕਰਦੀ ਆ, ਪਰ ਇਹ ਝੂਠੀ ਖਬਰ ਨੂੰ ਸਿੱਖ ਕੌਮ ਨੇ ਮੰਨਿਆ ਨਹੀਂ, ਬਾਕੀ ਦੂਜੇ ਧਰਮਾਂ ਦੇ ਲੋਕ ਵੀ ਨਹੀਂ ਮੰਨਦੇ। ਇਹ ਪਿਆਰੋ ਝੂਠੀ ਖਬਰ ਆ, ਇਹਨੂੰ ਅਸੀਂ ਨਕਾਰਦੇ ਆ। ਜਿਹੜੇ ਅਸਲ ਦੋਸ਼ੀ ਆ ਉਹ ਸਰਕਾਰ ਕੌਮ ਦੇ ਸਾਹਮਣੇ ਕਰੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀ ਦੁਖਦਾਈ ਘਟਨਾ ਨਾ ਵਾਪਰੇ।
ਇਹ ਜੀ ਜੋ ਹੈ ਇਹਦੇ ਬਾਰੇ ਉੱਨੀ ਸੌ ਅਠੱਤਰ ਤੋਂ ਲੈ ਕੇ ਜੋ ਕੁਝ ਪ੍ਰਕਾਸ਼ ਸਿੰਘ ਬਾਦਲ ਕੌਮ ਨਾਲ ਕਰਦਾ ਆ ਰਿਹਾ, ਉੱਨੀ ਸੌ ਚੁਰਾਸੀ ਜੋ ਕੁਝ ਹੋਇਆ ਉਹਦੇ ਵਿੱਚ ਸਾਰੇ ਕਾਹੇ ਦਾ ਬਾਦਲ ਜ਼ਿੰਮੇਵਾਰ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜਿਹੜੇ ਮੁੰਡਿਆਂ ਦੇ ਉੱਤੇ ਬਲੇਮ ਲਾਇਆ ਸਰਕਾਰ ਨੇ, ਇਹ ਕੀ ਸੋਚ ਸਮਝ ਕੇ ਉਹਨਾਂ ਨੇ?
ਇਹ ਸਰਾਸਰ ਝੂਠ ਹੈ ਜੀ। ਇਹ ਮੁੰਡੇ ਸਾਡੇ ਨਾਲ, ਮੈਂ ਖੁਦ ਧਰਨੇ ਦੇ ਵਿੱਚ ਸ਼ਾਮਲ ਰਿਹਾ। ਜੋ ਗ੍ਰਿਫਤਾਰੀ ਹੋਈ ਹੈ ਪਹਿਲਾਂ ਉਦੋਂ ਬੀਬੀਆਂ ਦੇ ਜਥੇ 'ਚ ਮੇਰੀ ਧਰਮ ਪਤਨੀ ਨੇ ਖੁਦ ਗ੍ਰਿਫਤਾਰੀ ਨਾਲ ਦਿੱਤੀ ਹੈ। ਸਾਰੀਆਂ ਬੀਬੀਆਂ ਨੂੰ ਗ੍ਰਿਫਤਾਰ ਕਰਕੇ ਸਾਰੇ ਉੱਥੋਂ ਸਿੰਘਾਂ ਨੂੰ ਤੋਰ ਕੇ ਸ਼ਾਂਤਮਈ ਜੋ ਸੀਗਾ ਇਹ ਉਹਦੇ ਤੇ ਇਹਨੇ ਕਹਿਰ ਢਾਇਆ ਬਾਦਲ ਸਾਹਿਬ ਨੇ। ਇੱਕ ਪੰਥ ਦੇ ਮਹਾਨ ਵਿਦਵਾਨ, ਵਿਦਵਾਨ ਜੋ ਆਪਣਾ, ਅ, ਨਿਤਨੇਮ ਕਰ ਰਹੇ ਸੀ, ਉਹਨਾਂ ਉੱਤੇ ਜੋ ਇਹਨਾਂ ਨੇ ਸਾਡੇ ਤੇ ਐਡਾ ਜ਼ੁਲਮ ਕੀਤਾ ਤੇ ਅੱਜ ਬਾਦਲ ਸਾਹਿਬ ਜਿਹੜੀਆਂ ਅਰਦਾਸਾਂ ਕਰ ਰਿਹਾ ਅਮਨ ਸ਼ਾਂਤੀ ਦੀਆਂ, ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲਾ ਮੌਜੂਦਾ ਹੁਕਮਰਾਨ ਪ੍ਰਕਾਸ਼ ਸਿੰਘ ਬਾਦਲ ਹੈ ਜੀ। ਜੋ ਇਹ ਬੱਚੇ ਹੈ ਇਹਨਾਂ ਦੇ ਬਿਲਕੁਲ ਇਹਨਾਂ ਨੂੰ ਝੂਠਾ ਫਸਾਇਆ ਜਾ ਰਿਹਾ ਹੈ।
ਉਹਨਾਂ ਨੇ ਕਿਹਾ, ਕਹਿੰਦੇ ਵੀ ਜਿਹੜੇ ਲੜਕੇ ਸੀਗੇ, ਇਹਨਾਂ ਨੂੰ ਪੱਤਰੇ ਸਾਂਭਣ ਵਾਸਤੇ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ ਸਾਰੀ ਸੰਗਤ ਨੂੰ ਕੁਛ ਹੱਦ ਤੱਕ ਪਤਾ ਵੀ ਸੀਗਾ ਵੀ ਉਹਨਾਂ ਨੂੰ ਸਾਂਭਣ ਵਾਸਤੇ ਦਿੱਤੇ ਹੋਏ ਤੇ ਫਲਾਨੀ ਜਗ੍ਹਾ ਤੇ ਰੱਖੇ ਹੋਏ ਆ, ਪਰ ਉਸ ਦੇ ਬਾਵਜੂਦ ਵੀ ਜਿਹੜੇ ਕੁਝ ਲੋਕ ਆ ਜਿਹੜੇ ਉਹ ਬੋਲ ਨਹੀਂ ਰਹੇ, ਕਿਉਂ, ਕਾਹ ਤੋਂ ਨਹੀਂ ਬੋਲ ਰਹੇ, ਉਹਦਾ ਕਾਰਨ ਕੀ ਹੋ ਸਕਦਾ?
ਇਹ ਦਹਿਸ਼ਤ ਦੇ ਵਿੱਚ ਹੈ ਜੀ ਇਹਨਾਂ ਦਾ, ਜਿਹੜੇ ਬੰਦਾ ਕੋਈ ਬੋਲਦਾ ਉਹਨੂੰ ਚੱਕ ਕੇ ਦਹਿਸ਼ਤ ਦੇ ਨਾਲ ਦਬਾਉਣਾ ਚਾਹੁੰਦੇ ਆ। ਇਹ ਬਹੁਤ ਵੱਡੀ ਇਹਨਾਂ ਦਾ ਜਿਹੜਾ ਝੂਠ ਹੈ, ਸੁਖਬੀਰ ਸਿੰਘ ਨੇ ਬਾਦਲ ਨੇ ਮਾਰਿਆ ਕਿ ਮੁੰਡੇ ਰੂਹ ਪੁੱਛ ਹੋ ਗਏ ਸੀ। ਜਿਹਦੇ ਦਿਨ ਇੱਕ ਵਜੇ ਚੱਕੇ ਆ ਬੱਚੇ, ਇਹਨਾਂ ਦੀਆਂ ਭੈਣਾਂ ਠੱਠੀ ਭਾਈ ਵਿੱਚ ਹਨ। ਉਹ ਠੱਠੀ ਭਾਈ ਦੇ ਇਹਨਾਂ ਦੇ ਭਣੋਈਏ ਨੇ ਮੈਨੂੰ ਫੋਨ ਕੀਤਾ ਚਾਰ ਵਜੇ ਕਿ ਚੀਦਾ ਸਾਹਿਬ, ਸਾਡੇ ਜਿਹੜੇ ਮੁੰਡੇ ਆ ਉੱਥੋਂ ਚੱਕੇ ਗਏ ਆ, ਜਿਹੜਾ ਦਾ ਝੂਠ ਹੈ ਕਿ ਜਿਹੜੇ ਕਹਿੰਦੇ ਸੀਗੇ ਬੱਚੇ ਜਿਹੜੇ ਰੂਹ ਪੁੱਛ ਹੋ ਗਏ, ਜੋ ਕਿ ਘਰੋਂ ਗ੍ਰਿਫਤਾਰ ਕੀਤੇ।
ਇਹ ਦੋਸਤ।
ਇੱਥੋਂ ਰੋਸ ਮਾਰਚ ਅਸੀਂ ਡੀਸੀ ਦਫ਼ਤਰ ਕੋਠੀ ਜਾਣਾ ਜੀ, ਉਹਨਾਂ ਨੂੰ ਮੰਗ ਪੱਤਰ ਦੇਣਾ ਜੀ। ਸਾਡਾ ਰੋਸ ਹੈ ਕਿ ਬੱਚੇ ਆ ਜਿਹੜੇ ਫੌਰੀ ਤੌਰ ਤੇ ਰਿਹਾ ਕੀਤੇ ਜਾਣ।
ਤੁਸੀਂ ਕੀ ਸਬੂਤ ਲੈਣਾ ਚਾਹੁੰਦੇ ਆ ਕਿ ਵਾਕਈ ਦੋਸ਼ੀ ਹੈ ਜਾਂ ਇਹ?
ਬਿਲਕੁਲ ਨਹੀਂ ਦੋਸ਼ੀ ਜੀ, ਬਿਲਕੁਲ ਦੋਸ਼ੀ ਨਹੀਂ, ਜ਼ਿਆਦਾ ਕੋਰਾ ਝੂਠ ਹੈ ਜੀ। ਬਾਦਲ ਸਾਹਿਬ ਤਾਂ ਝੂਠ ਹੈ, ਹਰ ਟਾਈਮ ਝੂਠ ਬੋਲਦਾ, ਹੋ ਹੀ ਨਹੀਂ ਸਕਦਾ, ਇਹ ਹੋ ਹੀ ਨਹੀਂ ਸਕਦਾ।
ਤੁਸੀਂ ਹੋਰ ਚੀਜ਼ ਨੂੰ ਵੇਖਿਆ ਜੇ,
ਹਾਂਜੀ, ਅਸੀਂ।
ਹੁਣ ਤੇ ਦੋ ਦੋ ਸਾਡੇ ਨੌਜਵਾਨ ਚੁੱਕ ਕੇ ਜਾ ਚੁੱਕੇ ਆ ਨਾ, ਅੱਗੇ ਵੀ ਤੁਸੀਂ ਵੇਖ ਲਿਆ ਜੇ, ਪੁਲਿਸ ਦੀ ਪਲੈਨਿੰਗ ਹੋ ਚੁੱਕੀ ਆ, ਉਹਨਾਂ ਨੇ ਛੇ ਵਿਅਕਤੀ ਹੋਰ ਚੁੱਕਣੇ ਆ, ਜਿਨ੍ਹਾਂ ਦੇ ਵਿੱਚ ਜਿਹੜਾ ਮੇਰੀਆਂ ਵਾਰ-ਵਾਰ ਤਸਵੀਰਾਂ ਉਹਨਾਂ ਨੂੰ ਵਿਖਾਈਆਂ ਜਾ ਚੁੱਕੀਆਂ ਸੀਏ ਸਟਾਫ ਦੇ ਵਿੱਚ ਤੇ ਆਹ ਵਿਅਕਤੀ ਕੌਣ ਹੈ ਜਿਹੜਾ ਦੋ ਤਲਵਾਰਾਂ ਰੱਖਦਾ। ਉਹਨਾਂ ਦੀ ਸਾਡੇ ਛੇ ਵਿਅਕਤੀਆਂ ਦੇ ਨਿਗਾਹ ਜਿਹੜੇ ਸੱਚ ਨੂੰ ਉਜਾਗਰ ਕਰ ਰਹੇ ਆ, ਉਹਨਾਂ ਨੇ ਤੁਹਾਡੇ ਸਾਹਮਣੇ ਮੀਡੀਆ 'ਚ ਨੋਟ ਰੱਖੇ, ਜਿਹਦੇ ਵਿੱਚ ਭਾਈ ਖੋਸਾ ਆ ਸਕਦੇ ਆ, ਜਿਹਦੇ ਭਾਈ ਅਮਰੀਕ ਸਿੰਘ ਜਨਾਲਾ ਆ ਸਕਦੇ ਆ, ਔਰ ਮੇਰੀਆਂ ਤਸਵੀਰਾਂ ਵਾਰ-ਵਾਰ ਉਹਨਾਂ ਨੂੰ ਵਿਖਾਈਆਂ ਜਾ ਚੁੱਕੀਆਂ, ਕਿਉਂਕਿ ਉਹਨਾਂ ਦਾ ਜਿਹੜਾ ਸੱਚ ਹੈ ਉਹਨਾਂ ਅਸੀਂ ਜ਼ਾਹਰ ਕਰ ਰਹੇ ਹਾਂ ਕਿ ਰੁਪਿੰਦਰ ਸਿੰਘ ਅੰਗ ਸਾਂਭਣ ਦੇ ਵਾਸਤੇ ਡਿਊਟੀ ਸੀ। ਨਾਲੇ ਨੰਬਰ ਦੋ ਦੇ ਉੱਪਰ ਰੁਪਿੰਦਰ ਸਿੰਘ ਉਹ ਵਿਅਕਤੀ ਹੈ, ਜਿਵੇਂ ਸਾਨੂੰ ਅਕਸ ਚੱਲ ਰਿਹਾ ਨਾ ਕਿ ਕਿਸੇ ਕੋਈ ਫੱਟੜ ਸੜਕ ਦੇ ਉੱਪਰ ਕੋਈ ਵਿਅਕਤੀ ਡਿੱਗਿਆ, ਜਿਹਨੂੰ ਸੱਟ ਲੱਗੀ ਹੈ, ਐਕਸੀਡੈਂਟ ਹੋਇਆ, ਉਹਨੂੰ ਕੋਈ ਚੁੱਕਣ ਵਾਸਤੇ ਤਿਆਰ ਨਹੀਂ। ਕਿਉਂ ਨਹੀਂ ਚੁੱਕਦਾ ਉਹਨੂੰ ਕੋਈ? ਕਿਉਂਕਿ ਜਿਹੜਾ ਚੁੱਕਦਾ ਉਸੇ ਤੇ ਪਰਚਾ ਪਾਇਆ ਜਾਂਦਾ। ਐਵੇਂ ਜੱਕਾ ਭਾਈ ਰੁਪਿੰਦਰ ਸਿੰਘ ਦੇ ਪਰਚਾ ਪਾਇਆ ਹੀ ਤਾਂ ਗਿਆ, ਕਿਉਂਕਿ ਪਹਿਲੀ ਜੂਨ ਨੂੰ ਜਦੋਂ ਮਹਾਰਾਜ ਸਰੂਪ ਗਵਾਚਦੇ ਆ, ਉਸ ਦਿਨ ਤੋਂ ਲੈ ਕੇ ਰੁਪਿੰਦਰ ਸਿੰਘ ਡਿਊਟੀ ਸੰਭਾਲ ਰਹੇ ਆ, ਜਥੇਬੰਦੀਆਂ ਨੂੰ ਲਾਮਬੰਦ ਕਰ ਰਹੇ ਆ ਔਰ ਚੋਰਾਂ ਨੂੰ ਭਾਲਣ ਦੇ ਵਿੱਚ ਦਿਨ ਰਾਤ ਤਤਪਰ ਹੈ। ਤੁਸੀਂ ਜਾਣਦੇ ਉਹਨੂੰ ਨਵੀਂ ਦੁਕਾਨ ਪਾ ਕੇ ਦਿੱਤੀ, ਉਹ ਦੁਕਾਨ ਤੇ ਨਹੀਂ ਬੈਠਾ ਔਰ ਮਹਾਰਾਜ ਜਿਹੜਾ ਸਰੂਪ ਆ ਉਹਨੂੰ ਭਾਲਣ ਦੇ ਵਿੱਚ ਉਹਨੇ ਡਿਊਟੀ ਵੱਡੇ ਪੱਧਰ ਤੇ ਨਿਭਾਈ। ਇਸੇ ਕਰਕੇ ਹੀ ਉਹਨਾਂ ਨੇ ਜਿਹੜੇ ਬੰਦੇ ਨੇ ਆਗੂ ਰੋਲ ਨਿਭਾਇਆ ਉਹ ਤੇ ਹੀ ਪਰਚਾ ਪਾਤਾ ਕਿ ਜਿਹੜਾ ਸਿੱਖ ਜਥੇਬੰਦੀਆਂ ਦੇ ਵਿੱਚ ਸਹਿਮ ਫੈਲ ਜਾਏ ਕਿ ਜਿਹੜਾ ਅੱਗੇ ਹੋ ਕਰਕੇ ਕੋਈ ਡਿਊਟੀ ਸੰਭਾਲਦਾ ਉਹ ਤੇ ਹੀ ਪਰਚੇ ਪੈਂਦੇ ਆ ਕਿ ਅਗਾਂਹ ਤੋਂ ਕੋਈ ਅਗਵਾਈ ਨਾ ਕਰੇ।
ਮੋਗਾ ਤੋਂ ਕੁਲਦੀਪ ਕੋਲੀਏ ਦੇ ਨਾਲ ਸਬਾਜੀਤ ਪੱਪੂ ਦੀ ਰਿਪੋਰਟ, Pehredar ਟੀਵੀ।